ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਜੋ ਕਰੋਨਾ ਨੂੰ ਲੈ ਕੇ ਅਪਡੇਟਸ ਸਾਹਮਣੇ ਆ ਰਹੀ ਹੈ, ਉਹਨਾਂ ਉੱਤੇ ਗੱਲਬਾਤ ਕਰਾਂਗੇ ਕਿ ਸੱਚਾਈ ਕੀ ਹੈ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਤੁਹਾਡੇ ਰਾਹੀਂ ਜਿਹੜੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੀਤੇ ਕੁਝ ਸਮੇਂ ਤੋਂ ਜੋ ਰਿਪੋਰਟਾਂ ਕਰੋਨਾ ਨੂੰ ਲੈ ਕੇ ਕਰੋਨਾ ਅਪਡੇਟਸ ਦੇ ਨਾਂ ਦੇ ਉੱਤੇ ਚੱਲ ਰਹੀਆਂ ਕਿ ਤਕਰੀਬਨ ਸਾਢੇ ਤਿੰਨ ਸੌ ਦੇ ਕਰੀਬ ਐਕਟਿਵ ਕੇਸ ਜਿਹੜੇ ਉਹ ਮੁਲਕ ਭਰ ਦੇ ਅੰਦਰ ਜਾਂ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਮਹਾਰਾਸ਼ਟਰ ਵੀ ਸ਼ਾਮਲ ਹੈ, ਉੱਤਰਾਖੰਡ, ਹਰਿਆਣਾ, ਨੋਇਡਾ ਜਾਂ ਹੋਰ ਥਾਵਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ। ਆਖਿਰਕਾਰ ਕਾਰਨ ਕੀ ਹੈ? ਕੀ ਇਹ ਵਾਕਈ ਕਰੋਨਾ ਡਿਜ਼ੀਜ਼ ਆ ਜਾਂ ਫਿਰ ਇਹ ਇੱਕ ਤਰੀਕੇ ਦਾ ਹਊਆ ਆ ਕਿ ਲੋਕਾਂ ਦੇ ਵਿੱਚ ਇਸ ਕਿਸਮ ਦਾ ਮਤਲਬ ਕੋਈ ਡਰ ਸਹਿਮ ਪੈਦਾ ਕੀਤਾ ਜਾ ਰਿਹਾ, ਜਿਵੇਂ ਲੋਕ ਚਰਚਾ ਚੱਲਣ ਲੱਗ ਗਈ ਉਹੀ ਸੋਸ਼ਲ ਮੀਡੀਆ ਤੇ ਮੈਮ ਕਿ ਜੀ ਕਿਤੇ ਫੇਰ ਨਾ ਲੋਕਡਾਊਨ ਲੱਗ ਜੇ, ਜਾਂ ਇਹ ਕਰੋਨਾ ਵਾਇਰਸ ਕੀ ਉਹ ਉਸੇ ਢੰਗ ਨਾਲ ਹੀ ਹੈ, ਉਸੇ ਕਰੋਨਾ ਵਾਇਰਸ ਦੇ ਵਾਂਗੂ ਹੈ ਜਿਹੜਾ ਕੋਵਿਡ ਉੱਨੀ ਜਿਹਨੂੰ ਕਿਹਾ ਜਾਂਦਾ ਸੀ, ਜਾਂ ਫਿਰ ਇਹ ਤੋਂ ਬਚਿਆ ਕਿੱਦਾਂ ਜਾਵੇ। ਲੋਕ ਉਹੀ ਹੈ ਨਾ ਕਿ ਪੋਸਟਾਂ ਇੱਕ ਦੂਜੇ ਨੂੰ ਸ਼ੇਅਰ ਕਰਨ ਲੱਗ ਜਾਂਦੇ ਨੇ, ਫਿਰ ਸਰਚ ਕਰਨ ਲੱਗ ਜਾਂਦੇ ਨੇ ਕਿ ਹੈ ਕੀ ਹੈ। ਇਹਦੇ ਬਾਰੇ ਥੋੜਾ ਇਹਦੀ ਹਕੀਕਤ ਸਮਝਾਇਓ ਕਿ ਕੀ ਹੈ ਇਹ ਕਰੋਨਾ।
ਸੁਖਵਿੰਦਰ ਜੀ, ਅੱਜ ਤੋਂ ਜਿਹੜੀਆਂ ਅਠਾਰਾਂ ਸਾਲ ਪੁਰਾਣੀਆਂ ਕਿਤਾਬਾਂ ਜਦੋਂ ਸਾਡੀ, ਕਿਉਂਕਿ ਹਰ ਚਾਰ ਸਾਲ ਬਾਅਦ ਨਵੀਂ ਕਿਤਾਬ ਨਵੀਂ ਖੋਜ ਦੇ ਆਧਾਰ ਦੇ ਉੱਤੇ ਸਾਡੀਆਂ ਛਪਦੀਆਂ ਰਹਿੰਦੀਆਂ ਨੇ, ਸੋ ਉਹ ਜਿਹੜੀਆਂ ਅਠਾਰਾਂ ਸਾਲ ਪਹਿਲਾਂ ਦੀ ਕਿਤਾਬ ਵੀ ਜਿਹੜੀ ਸਾਡੇ ਕੋਲ ਹੈ, ਉਹਦੇ ਵਿੱਚ ਇਹ ਸ਼ਬਦ ਲਿਖਿਆ ਹੋਇਆ ਹੈ ਕਿ ਕਰੋਨਾ ਵਾਇਰਸ ਦੇ ਜਿਹੜੇ ਹੁੰਦੀ ਹੈ ਉਹਦੀ ਸਿੰਪਟਮ ਬਿਲਕੁਲ ਆਮ ਖੰਘ ਜ਼ੁਕਾਮ ਵਰਗੇ ਹੀ ਹੁੰਦੇ ਨੇ।
ਹੂੰ
ਮੈਂ ਤੁਹਾਨੂੰ ਐਗਜ਼ੈਕਟ ਲਾਈਨ ਪੜ੍ਹ ਕੇ ਸੁਣਾ ਰਹੀ ਹਾਂ, ਜੋ ਮਤਲਬ ਉਹਦੀ ਪੰਜਾਬੀ ਅਨੁਵਾਦ ਕਰਕੇ ਉਹਨਾਂ ਮਤਲਬ ਸਾਡੀ ਛਪੀ ਹੋਈ ਕਿਤਾਬ 'ਚ ਕਿ ਉਹਦੇ ਵਰਗੇ ਹੀ ਹੁੰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਕੋਈ ਰੋਗ ਹੋਵੇ ਉਹਨਾਂ ਵਿੱਚ ਇਹ ਵਾਇਰਸ ਜ਼ਿਆਦਾ ਸੀਰੀਅਸ ਹੋ ਸਕਦੀ ਹੈ ਜੇ ਖਾਸ ਕਰਕੇ ਉਹਨਾਂ ਦੀ ਇਮਿਊਨਿਟੀ ਘਟੀ ਹੋਵੇ।
ਜੀ ਹੂੰ
ਇਹ ਸਿੰਪਲ ਜਿਹੀ ਗੱਲ ਹੁਣ ਉਹਦੇ 'ਚ ਲਿਖੀ ਹੋਈ, ਜੋ ਕਿ ਮੈਂ ਦੱਸ ਰਹੀ ਹਾਂ ਕਿ ਇਹ ਵਾਇਰਸ ਕੋਈ ਨਵੀਂ ਨਹੀਂ ਹੈ। ਤੇ ਇਹ ਵੀ ਜਾਣੀ ਬੁੱਝੀ ਗੱਲ ਹੈ ਕਿ ਵਾਇਰਸ ਹਰ ਸਾਲ ਜਦੋਂ ਉਹਨੇ ਆਉਣਾ ਹੁੰਦਾ, ਜਦੋਂ ਸੀਜ਼ਨ ਚੇਂਜ ਹੁੰਦਾ, ਉਹਨਾਂ 'ਚ ਮਾੜੀ ਮੋਟੀ ਤਬਦੀਲੀ, ਕਿਉਂਕਿ ਵਾਇਰਸ ਅਦਰਵਾਈਜ਼ ਸਰਵਾਈਵ ਹੀ ਨਹੀਂ ਕਰ ਸਕਦੀ, ਉਹਨੇ ਜੀਣਾ ਹੀ ਕਿਸੇ ਸਰੀਰ ਦੇ ਅੰਦਰ ਵੜ ਕੇ ਹੀ ਉਹ ਮਤਲਬ ਆਪਣੇ ਆਪ ਨੂੰ ਅੱਗੋਂ ਡਿਵਾਈਡ ਕਰ ਸਕਦੀ ਹੈ, ਅੱਗੋਂ ਜ਼ਿੰਦਾ ਰਹਿਣ ਲਈ ਉਹਨੂੰ ਜ਼ਰੂਰੀ ਹੈ। ਸੋ ਉਹ ਮਾੜੀ ਮੋਟੀ ਤਬਦੀਲੀ ਕਿ ਇਸ ਸਰੀਰ 'ਚ ਪਹਿਲਾਂ ਵੜੇ ਸੀ, ਇਹਨੇ ਮੈਨੂੰ ਮਾਰਤਾ ਸੀ, ਖਤਮ ਕਰਤਾ ਸੀ, ਸੋ ਉਹ ਆਪਣੇ ਆਪ ਕੁਦਰਤ ਦੇ ਜੋ ਰੰਗ ਨੇ ਕਿ ਤਬਦੀਲੀ ਥੋੜ੍ਹੀ ਬਹੁਤ ਉਹਦੇ ਸਟਰਕਚਰ 'ਚ ਹੁੰਦੀ ਹੈ ਤਾਂ ਕਿ ਉਹ ਦੁਬਾਰਾ ਨਵੇਂ ਸਿਰੇ।
ਹੂੰ
ਇਸੇ ਲਈ ਆਪਾਂ ਦੇਖੀਏ ਕਿ ਦੋ ਸੌ ਸਾਲ ਤੱਕ ਵੀ ਜਿਹੜਾ ਜ਼ਿੰਦਾ ਉਹਨੂੰ ਖੰਘ ਜ਼ੁਕਾਮ ਹਟਦਾ ਨਹੀਂ, ਰਹਿਣਾ ਹੀ ਹੈ ਉਹਨੂੰ, ਕਦੇ ਨਾ ਕਦੇ ਹੋ ਹੀ ਜਾਣਾ, ਕਿਉਂਕਿ ਇਹ ਵਾਇਰਸਿਸ ਇੰਨੀਆਂ ਨੇ ਕਿ ਜਿਨ੍ਹਾਂ ਦੇ ਅਸੀਂ ਕਈਆਂ ਦੇ ਤਾਂ ਅਜੇ ਸਟਰਕਚਰ ਲੱਭ ਹੀ ਨਹੀਂ ਸਕੇ ਕਿਹੜੀਆਂ ਕਿਹੜੀਆਂ ਆ ਜਾਂਦੀਆਂ ਨੇ। ਹੁਣ ਇਹਨਾਂ ਵਿੱਚੋਂ ਕੁਝ ਜਿਹੜੀਆਂ ਤਬਦੀਲ ਕਰਕੇ ਆਉਂਦੀਆਂ ਨੇ, ਉਹ ਕਿਸੇ ਵਕਤ ਥੋੜ੍ਹੇ ਜਿਹੇ ਲੱਛਣ, ਕਿਸੇ ਨੂੰ ਵੱਧ ਹੱਡ ਭੰਨਣੀ ਹੋ ਗਈ, ਕਿਸੇ ਨੂੰ ਆਪਣੀ ਇਮਿਊਨਿਟੀ ਦੇ ਹਿਸਾਬ ਨਾਲ ਪਤਾ ਵੀ ਨਹੀਂ ਲੱਗਦਾ, ਯਾਨੀ ਅਸੀਂ ਉਹਨੂੰ ਏਸਿੰਪਟੋਮੈਟਿਕ ਵੀ ਕਹਿੰਦੇ ਹਾਂ ਕਿ ਕੁਛ ਵੀ ਨਹੀਂ ਹੋਇਆ, ਤੋਂ ਲੈ ਕੇ ਜੇ ਫਰਜ਼ ਕਰੋ ਕਿਸੇ ਦੀ ਕਿਡਨੀ ਟਰਾਂਸਪਲਾਂਟ ਹੈ, ਕੋਈ ਸਟੀਰੋਇਡਸ ਤੇ ਹੈ, ਕਿਸੇ ਨੂੰ ਕੋਈ ਇਹੋ ਜਿਹੀ ਜਿਸ ਨਾਲ ਉਹਨੂੰ ਇਮਿਊਨਿਟੀ ਘਟੀ ਹੈ, ਉਮਰ ਵਡੇਰੀ ਹੈ, ਤਾਂ ਉਹਦੇ ਵਿੱਚ ਲੱਛਣ ਸਵੀਅਰ ਵੀ ਹੋ ਸਕਦੇ ਨੇ ਤੇ ਜੇ ਇਲਾਜ ਨਾ ਵੇਲੇ ਸਿਰ ਕਰੋ ਤਾਂ ਕਈ ਵਾਰ ਫਿਰ ਉਹ ਸਰੀਰ ਯਾਨੀ ਨਹੀਂ ਚੱਲ ਸਕਦਾ ਤੇ ਉਹ ਫਿਰ ਬਿਮਾਰੀ ਸੀਰੀਅਸ ਵੀ ਹੋ ਨਿਬੜਦੀ ਜਾਂ ਮੌਤ ਹੋ ਸਕਦੀ।
ਜੀ
ਇੰਨੀ ਸਿੰਪਲ ਜੀ ਗੱਲ ਲਿਖੀ ਹੋਈ ਹੈ। ਹੁਣ ਉਹੀ ਚੀਜ਼ ਸੇਮ ਵਾਇਰਸ ਤਬਦੀਲ ਹੋ ਕੇ ਹਰ ਸਾਲ ਆਣੀ, ਜੇ ਇੰਨੇ ਸਾਲ ਤੋਂ ਉਦੋਂ ਵੀ ਜੇ ਉਹਨਾਂ ਨੇ ਲਿਖਿਆ ਵੀ ਇਹਦਾ ਮਤਲਬ ਹੈ ਉਸ ਤੋਂ ਪਹਿਲੀਆਂ ਕਿਤਾਬਾਂ ਵੀ ਜਿੰਨੀਆਂ ਛਪੀਆਂ ਸੀ ਉਹਨਾਂ ਵਿੱਚ ਵੀ ਇਹ ਵਾਇਰਸ ਲੱਭੀ ਜਾ ਚੁੱਕੀ ਹੋਈ ਸੀ। ਮੈਂ ਆਲਮੋਸਟ ਮੇਰਾ ਖਿਆਲ ਹੈ ਜੀ ਵੀਹ ਬਾਈ ਪ੍ਰੋਗਰਾਮ ਉਦੋਂ ਮੇਨ ਚੈਨਲਸ ਤੇ ਵੀ, ਸਾਰੇ ਯੂਟਿਊਬਸ ਤੇ ਵੀ ਦਿੰਦੀ ਰਹੀ ਉਸ ਸਮੇਂ ਦੌਰਾਨ ਜਦੋਂ ਪਿਛਲੀ ਵੀ ਹੋਈ ਸੀ ਕਿ ਇਸ ਤੋਂ ਬਹੁਤਾ ਨਾ ਡਰਿਆ ਜਾਵੇ।
ਜੀ
ਜਿੰਨੀਆਂ ਵੀ ਅਸੀਂ ਮੌਤਾਂ ਹੁੰਦੀਆਂ ਦੇਖੀਆਂ, ਧਿਆਨ ਕਰਿਓ ਮੌਤਾਂ, ਕਿਉਂਕਿ ਸਾਡਾ ਮੇਰੀ ਤਾਂ ਆਪਣੀ ਡਿਊਟੀ ਉਸੇ ਥਾਂ ਤੇ ਸੀ ਜਿੱਥੇ ਅਸੀਂ ਰੋਜ਼ ਦੀਆਂ ਪੰਜਾਹ ਪੰਜਾਹ ਤੱਕ ਵੀ ਲਾਸ਼ਾਂ ਦੇਖੀਆਂ। ਸਿਰਫ ਉਹਨਾਂ ਦੀ ਹੁੰਦੀ ਸੀ ਜਿਹੜੇ ਜਾਂ ਤਾਂ ਜਿਵੇਂ ਮੈਂ ਦੱਸਿਆ ਕਿ ਬਹੁਤ ਕੋਈ ਸੀਰੀਅਸ, ਕਿਸੇ ਨੂੰ ਆਲਰੇਡੀ ਕੈਂਸਰ ਦੀ ਟਰੀਟਮੈਂਟ ਚੱਲ ਰਹੀ ਸੀ, ਕਿਡਨੀ ਫੇਲ ਸੀ, ਜਿਗਰ ਫੇਲ ਸੀ ਜਾਂ ਕੋਈ ਬਹੁਤ ਸੀਰੀਅਸ ਸਨ ਉਹਨਾਂ ਦੀ, ਜਾਂ ਜਿਹੜੇ ਡਰ ਭੈ ਦੇ ਨਾਲ ਗਏ। ਅਸੀਂ ਦੇਖਿਆ ਕਿ ਡੈਥ ਕੋਰ ਉਹਨਾਂ ਦੇ ਕਰੋਨਾ ਨਾਲ ਨਹੀਂ ਹੋਈ, ਬਲਕਿ ਡੈਥ ਘਬਰਾਹਟ ਨਾਲ, ਹਾਰਟ ਅਟੈਕ ਨਾਲ ਹੋ ਗਈ ਸੀ।
ਜੀ।
ਇੱਥੋਂ ਤੱਕ ਕਿ ਕਈ ਤਾਂ ਛੱਤਾਂ ਤੋਂ ਕੁੱਦੇ, ਮਤਲਬ ਇੰਨਾ ਪੈਨਿਕ ਕਰ ਦਿੱਤਾ ਗਿਆ ਸੀ। ਤੇ ਜਿਹੜੇ ਦੂਜੇ ਪਾਸੇ ਹੋਏ ਹੋਏ ਨੂੰ ਅਸੀਂ ਆਪ ਆਪਣੇ ਸਾਹਮਣੇ ਪ੍ਰਤੱਖ ਦੇਖਿਆ, ਇੱਕ ਟੱਬਰ ਵਿੱਚ ਹੋਏ ਹੋਏ ਨੂੰ ਕਿ ਹਸਬੈਂਡ ਨੂੰ ਹੋ ਗਿਆ, ਵਾਈਫ ਨਾਲ ਹੀ ਬੈਠੇ ਰਹੇ, ਪਰੇ ਨਹੀਂ ਗਏ, ਤਾਂ ਉਹਨਾਂ ਨੂੰ ਹੋਇਆ ਹੀ ਨਹੀਂ, ਹੋਇਆ ਹੀ ਨਹੀਂ, ਇੱਕੋ ਕਮਰੇ 'ਚ ਰਹਿੰਦੇ ਵੀ। ਇਹ ਚੀਜ਼ਾਂ ਅਸੀਂ ਦੇਖੀਆਂ, ਇਹ ਪੂਰੀਆਂ ਐਸਟੈਬਲਿਸ਼ਡ ਨੇ। ਫਿਰ ਦੂਜੇ ਪਾਸੇ ਕਿ ਜਿੰਨਿਆਂ ਨੂੰ ਟੀਕੇ ਲੱਗੇ, ਰਤਾ ਕੁ ਧਿਆਨ ਕਰਿਓ, ਇਹਦੇ ਇੱਕ ਨਹੀਂ ਦੋ ਨਹੀਂ, ਲਗਭਗ ਅਠਤਾਲੀ ਜਾਂ ਉਣੰਜਾ ਇਹ ਖੋਜਾਂ ਰਿਸਰਚ ਬੇਸਡ ਪੇਪਰ ਅੰਤਰਰਾਸ਼ਟਰੀ ਪਬਲਿਸ਼ ਹੋ ਗਏ ਕਿ ਟੀਕਿਆਂ ਨੇ ਤਬਾਹੀ ਮਚਾਈ ਜੇ। ਜਿਹੜੇ ਟੀਕੇ ਲਾਏ ਗਏ ਸਨ ਉਹਨਾਂ ਨਾਲ ਇਹ ਐਸਟੈਬਲਿਸ਼ਡ ਤੱਥ ਨੇ ਕਿ ਹਾਰਟ ਅਟੈਕਸ ਵੱਧਦੇ ਸੇ, ਪਾਸਾ ਮਾਰੇ ਜਾਂਦੇ ਦਿਖੇ, ਮਸਲ ਡੈਮੇਜ ਹੋਈ ਦੇਖੀ, ਇਹ ਇੰਨਾ ਜ਼ਿਆਦਾ ਕਈ ਵਾਰ ਮਾਨਸਿਕ ਰੋਗ ਹੋਏ ਲੱਭੇ।
ਜੀ
ਸੋ ਇਹ ਸਾਰੇ ਦੀਆਂ ਸਾਰੀਆਂ ਡੈਥਸ ਹੋਈਆਂ ਇਹ ਕੋਵਿਡ ਦੇ ਟੀਕੇ ਦੇ ਨਾਲ ਵੱਧ ਰਿਪੋਰਟ ਹੋਈਆਂ ਰਾਦਰ ਦੈਨ ਬਿਮਾਰੀ ਦੇ।
ਹੂੰ
ਹੁਣ ਉਹਦੇ ਵਿੱਚ ਬਹੁਤ ਦਰਦਨਾਕ ਹੈ, ਪਰ ਮੈਂ ਬੜੀ ਪੀੜ ਜੀ ਨਾਲ ਦੱਸ ਰਹੀ ਹਾਂ ਕਿ ਅਸੀਂ ਮੇਰੇ ਆਪਣੇ ਫਾਦਰ ਇਨ ਲਾ, ਮੇਰੇ ਪਾਪਾ, ਮੇਰੇ ਸਹੁਰਾ ਸਾਹਿਬ, ਉਹਨਾਂ ਦੀ ਵੀ ਅਸੀਂ ਇਹ ਕੋਵਿਡ ਦੇ ਟੀਕੇ ਤੋਂ ਬਾਅਦ ਹੀ ਉਹਨਾਂ ਦੀ ਡੈਥ ਹੋਈ।
ਜੀ।
ਬੜੀ ਖੈਰ ਦਰਦ ਹੈ ਇੱਕ ਬਈ ਅਸੀਂ ਡਾਕਟਰ ਹੁੰਦਿਆਂ ਹੋਇਆਂ ਵੀ ਇਹ ਚੀਜ਼ ਤੋਂ, ਕਿਉਂਕਿ ਉਦੋਂ ਇੰਨੀ ਜ਼ਿਆਦਾ ਕੰਪਲਸ਼ਨ ਦਾ ਸਾਡੇ ਤੇ ਜ਼ੋਰ ਪਾ ਦਿੱਤਾ ਗਿਆ ਸੀ ਕਿ ਕੋਈ ਜਿਹੜਾ ਨਾ ਕਰਦਾ ਸੀ ਉਹਨੂੰ ਬਿਲਕੁਲ ਹੀ ਕਿਤੇ ਨਿਕਲਣ ਜੋਗਾ ਵੀ ਨਹੀਂ ਸੀ ਛੱਡਦੇ।
ਹੂੰ
ਸੋ ਉਸ ਹਾਲ ਵਿੱਚ ਸਭ ਨੂੰ ਲਵਾਉਣੇ ਪਏ। ਪਰ ਇਹ ਚੀਜ਼ ਹੁਣ ਤਾਂ ਇਹਨੂੰ ਨਾਮ ਹੀ ਇਸ ਟੀਕੇ ਦਾ ਅੰਤਰਰਾਸ਼ਟਰੀ ਪੱਧਰ ਪੱਧਰ ਤੇ ਫਰਾਡ ਲਫ਼ਜ਼ ਇਹ ਕਿਹਾ ਗਿਆ, ਫਰਾਡ ਸੀ ਉਹ ਟੀਕਾ ਜੋ ਪੂਰੀ ਹਿਊਮੈਨਿਟੀ ਨਾਲ ਫਰਾਡ ਖੇਡਿਆ ਗਿਆ ਸੀ। ਕਿਉਂਕਿ ਉਸ ਟੀਕੇ ਦੀ ਕਦੇ ਵੀ ਜਦੋਂ ਕੋਈ ਟੀਕਾ ਆਉਂਦਾ ਬਾਜ਼ਾਰ ਵਿੱਚ,
ਜੀ।
ਉਹਦਾ ਹਮੇਸ਼ਾ ਪ੍ਰੋਪਰ ਤਰੀਕੇ ਲੰਮੇ ਸਮੇਂ ਤੱਕ ਉਹਦੀ ਪਹਿਲਾਂ ਕੀਤੀ ਜਾਂਦੀ ਹੈ ਟਰਾਇਲ।
ਜੀ।
ਜਦੋਂ ਉਹਦੇ ਸਾਈਡ ਇਫੈਕਟਸ ਵੱਧ ਹੋਣ ਉਹ ਟੀਕਾ ਮਾਰਕੀਟ 'ਚ ਨਹੀਂ ਆਉਂਦਾ, ਤੇ ਜਦੋਂ ਦੇਖਿਆ ਜਾਏ ਸੇਫ ਹੈ ਤੇ ਇਫੈਕਟਿਵ ਹੈ, ਸ਼ਬਦ ਯਾਦ ਰੱਖਿਓ ਵੀ ਅਸਰਦਾਰ ਹੈ, ਤਾਂ ਹੀ ਮਾਰਕੀਟ ਵਿੱਚ ਭੇਜਿਆ ਜਾਂਦਾ, ਤੇ ਉਹਦੇ ਲਈ ਵੀ ਦਸ ਦਸ ਸਾਲ ਕਈ ਵਾਰ ਟਰਾਇਲ ਚੱਲਦੀ ਹੈ। ਇਹ ਤਾਂ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਸੁੱਟ ਕੇ ਐ ਮਾਰਕੀਟ 'ਚ ਲਿਆ ਕੇ ਤੇ ਜਿਸ ਢੰਗ ਨਾਲ ਸਾਰੇ ਪੂਰੇ ਦੁਨੀਆ ਵਿੱਚ ਭੇਜ ਕੇ ਇਹਨੂੰ ਜ਼ਰੂਰੀ ਕਰ ਦਿੱਤਾ ਗਿਆ ਕਿ ਹਰ ਇੱਕ ਨੇ ਇੱਕ ਵੀ ਨਹੀਂ, ਦੋ ਵੀ ਨਹੀਂ, ਤਿੰਨ ਤਿੰਨ ਲਾਓ, ਫਿਰ ਚਾਰ ਚਾਰ ਵੀ ਲੱਗੇ।
ਜੀ।
ਤੇ ਉਹਨਾਂ ਵਿੱਚ ਸਭ ਤੋਂ ਪਹਿਲੇ ਜਿਹੜੇ ਇੱਕ ਤਰੀਕੇ ਕਹਿ ਲਓ ਕਿ ਟੈਸਟਿੰਗ ਜਿਨ੍ਹਾਂ ਦੇ ਉੱਤੇ ਸ਼ੁਰੂ ਕੀਤੀ ਗਈ ਉਹ ਅਸੀਂ ਡਾਕਟਰ ਸਾਂ, ਵੀ ਸਾਰੇ ਡਾਕਟਰਾਂ ਨੂੰ ਸਭ ਤੋਂ ਪਹਿਲਾਂ ਲਾਇਆ ਜਾਏ, ਫਿਰ ਅੱਗੋਂ ਸ਼ੁਰੂ ਹੋਏ ਤੇ ਸਾਡੇ ਬਹੁਤ ਸਾਰੇ ਸਾਥੀ ਡਾਕਟਰ ਮਰੇ ਵੀ, ਜਿਨ੍ਹਾਂ ਦੀਆਂ ਖਬਰਾਂ ਤੱਕ ਵੀ ਪਬਲਿਸ਼ ਹੋਈਆਂ।
ਜੀ। ਜੀ।
ਸੋ ਇਹ ਚੀਜ਼ਾਂ ਵਾਪਰਨ ਤੋਂ ਬਾਅਦ ਅਖੀਰ ਨਤੀਜਾ ਕੱਢਿਆ ਗਿਆ ਕਿ ਇਹ ਇਹ ਸਟੱਡੀ ਪਬਲਿਸ਼ ਹੈ, ਮੈਂ ਤੁਹਾਨੂੰ ਸ਼ੇਅਰ ਵੀ ਕਰ ਦਿਆਂਗੀ, ਕਿ ਕੋਰੋਨਾ ਇੱਕ ਆਮ ਖੰਘ ਜ਼ੁਕਾਮ ਦੀ ਵਾਇਰਸ ਹੈ, ਜਿਹੜੀ ਕਿਸੇ ਕਿਸੇ ਵੇਲੇ ਜਦੋਂ ਇਮਿਊਨਿਟੀ ਡਾਊਨ ਹੋਏ ਤਾਂ ਜਿਵੇਂ ਆਮ ਬਾਕੀ ਉਸੇ ਤਰ੍ਹਾਂ ਇਹ ਵਾਇਰਸ ਵੀ ਸੀਰੀਅਸ ਹੋ ਸਕਦੀ ਹੈ।
ਜੀ।
ਪਰ ਬਿਲਕੁਲ ਜਿਵੇਂ ਬਾਕੀ ਵਾਇਰਸਿਸ ਵੇਲੇ ਕਿ ਤੁਹਾਨੂੰ ਨਿੱਛ ਆਉਂਦੀ ਹੈ, ਰੁਮਾਲ ਰੱਖ ਲਓ ਜੀ, ਕੋਈ ਗੱਲ ਨਹੀਂ, ਉਹਦੇ ਨਾਲ ਇਹ ਹੈ ਵੀ ਤੁਹਾਡੀ ਉਹ ਵਾਇਰਸ ਫੈਲੇਗੀ ਨਹੀਂ, ਪਰ ਇਹ ਨਹੀਂ ਜਾਏਗੀ। ਤਾਂ ਇਸੇ ਤਰ੍ਹਾਂ ਹੱਥ ਧੋ ਲਓ ਆਪਣੇ। ਪਰ ਜੋ ਝੱਲ ਅਸੀਂ ਲਿਟਰਲੀ ਝੱਲ ਵਰਡ ਵਰਤਣੀ ਆ ਕਿ ਅਸੀਂ ਜਿਸ ਢੰਗ ਨਾਲ ਸੈਨੀਟਾਈਜ਼ਰ ਕੁਇੰਟਲਾਂ ਦੇ ਹਿਸਾਬ ਨਾਲ ਹਰ ਕਿਸੇ ਨੇ ਪੀਤਾ, ਕਿਉਂਕਿ ਉਹ ਹੱਥ ਘੱਟ ਧੋਂਦੇ ਸਾਂ, ਮੂੰਹ ਸਿਰ ਸਾਰੇ ਪਾਸੇ ਛਿੜਕਾਅ ਜੋ ਹੁੰਦਾ ਸੀ, ਅੰਦਰ ਲੰਘਦਾ ਸੀ, ਉਹਨੇ ਬਥੇਰਿਆਂ ਦਾ ਨਾਸ ਮਾਰਿਆ।
ਜੀ।
ਤੇ ਜਿਹੜੇ ਸਗੋਂ ਨਾਰਮਲ ਬੈਕਟੀਰੀਆ ਹੋਣੇ ਚਾਹੀਦੇ ਸੀ ਸਾਡੇ ਉੱਤੇ, ਵਾਇਰਸ ਤੇ ਬੈਕਟੀਰੀਆ ਜਿਹੜੇ ਚੰਗੇ ਨੇ ਸਰੀਰ ਉੱਤੇ, ਉਹਨਾਂ ਨੂੰ ਖਤਮ ਕਰਕੇ ਸਗੋਂ ਅਸੀਂ ਹੋਰ ਕਈ ਕਿਸਮਾਂ ਦੀਆਂ ਬਿਮਾਰੀਆਂ ਲੈ ਲਈਆਂ।
ਜੀ।
ਪਰ ਉਹਦੇ ਵਿੱਚ ਤੁਸੀਂ ਹੈਰਾਨ ਹੋਗੇ, ਮੈਂ ਅਸ਼ਵਗੰਧਾ ਦੇ ਖਿਲਾਫ ਨਹੀਂ ਹਾਂ, ਅਸਰਦਾਰ ਜੇ ਜਦੋਂ ਘੱਟ ਮਾਤਰਾ 'ਚ ਲਈ ਜਾਵੇ, ਲਿਮਿਟਿਡ ਸੀਮਤ ਮਾਤਰਾ 'ਚ। ਜਿਸ ਢੰਗ ਨਾਲ ਉਦੋਂ ਲਏ ਗਏ, ਸਾਡੇ ਕੋਲ ਲਿਵਰ ਫੇਲ ਦੇ ਕੇਸ ਬੇਅੰਤ ਪਹੁੰਚੇ, ਯਾਨੀ ਬਿਮਾਰੀ ਨੇ ਕੁਝ ਨਹੀਂ ਕੀਤਾ, ਅਸ਼ਵਗੰਧਾ ਤੇ ਫਿਰ ਕਾੜੇ ਪੀ ਪੀ ਕੇ ਜਿਸ ਢੰਗ ਨਾਲ ਲਿਵਰ ਫੇਲ ਹੋਏ, ਉਹ ਸਾਡੇ ਕੋਲ ਕੇਸ ਸਾਡੇ ਰਜਿਸਟਰ ਹੋਏ ਹੋਏ, ਅਸੀਂ ਉਹਦੀ ਪੂਰੀ ਡਿਟੇਲ ਲਿਖੀ ਹੋਈ ਕਿ ਵਾਧੂ ਜਦੋਂ ਚੀਜ਼ਾਂ ਲੈਂਦੇ ਹਾਂ ਨੁਕਸਾਨ ਕਿਵੇਂ ਹੁੰਦਾ। ਫਿਰ ਇੱਕ ਹੋਰ ਅਹਿਮ ਗੱਲ ਸੁਖਵਿੰਦਰ ਜੀ, ਅਸੀਂ ਲੱਖਾਂ ਦੇ ਟੀਕੇ ਕਹਿ ਕਹਿ ਕੇ ਉੱਥੇ ਲਗਵਾਏ, ਰੱਬ ਹੀ ਜਾਣੇ ਕਿਸ ਨੇ ਕਿੰਨਾ ਖਾਧਾ ਪੀਤਾ, ਜੋ ਕੀਤਾ ਰੱਬ ਹੀ ਜਾਣਦਾ। ਸਾਡੇ ਵੀ ਇੱਥੇ ਚੌਦਾਂ ਚੌਦਾਂ ਹਜ਼ਾਰ ਦੇ ਦਸ ਟੀਕੇ ਗਾਇਬ ਹੋਏ ਸਨ ਰਜਿੰਦਰਾ ਵਿੱਚ, ਤੁਹਾਨੂੰ ਵੀ ਪਤਾ ਵੀ ਉੱਥੇ ਚੱਕੇ ਗਏ ਸੀ ਤੇ ਉਹਦੀ ਉੱਗ ਸੁੱਗੀ ਨਹੀਂ ਨਿਕਲੀ, ਉਹਨੂੰ ਰਫਾ ਦਫਾ ਹੀ ਕਰ ਦਿੱਤਾ ਗਿਆ। ਖੈਰ, ਇਹ ਚੀਜ਼ਾਂ ਜਿਵੇਂ ਵੀ ਅੰਦਰ ਏਡੇ ਏਡੇ ਮਹਿੰਗੇ ਲਾ ਕੇ ਜੋ ਸਾਨੂੰ ਕਹੇ ਗਏ, ਸਾਰੇ ਦੀਆਂ ਸਾਰੇ ਟੀਕੇ ਦਵਾਈਆਂ ਅਖੀਰ ਕਹਿ ਦਿੱਤੀਆਂ ਜਾਂਦੀਆਂ ਸੀ ਇਹ ਜੀ ਅਸਰਦਾਰ ਨਹੀਂ ਹਨ, ਇਹਦੇ ਨਾਲ ਮੌਤਾਂ ਹੋ ਰਹੀਆਂ ਨੇ। ਯਾਨੀ ਇੱਕ ਤਰੀਕੇ ਅਸੀਂ ਤਾਂ ਗਿੰਨੀ ਪਿਗਸ ਗਿਣਦੇ ਹਾਂ ਸੀ, ਜਿਨ੍ਹਾਂ ਤੇ ਲੈਬੋਰਟਰੀਆਂ 'ਚ ਅਸੀਂ ਟੈਸਟ ਕਰਕੇ ਦੇਖਦੇ ਹਾਂ ਵੀ ਮਰ ਵੀ ਗਿਆ ਤੇ ਕੋਈ ਨਾ। ਅਸੀਂ ਇਨਸਾਨਾਂ ਨੂੰ ਗਿੰਨੀ ਪਿਗ ਬਣਾਤਾ ਕਿ ਸਾਨੂੰ ਹਦਾਇਤਾਂ ਆਉਂਦੀਆਂ ਸੀ ਡਾਕਟਰਾਂ ਨੂੰ। ਆ ਮੈਂ ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ, ਹਰ ਚੀਜ਼ ਦੇ ਅਸੀਂ ਤਾਂ ਸਬੂਤ ਸਾਂਭੇ ਹੋਏ ਆ। ਸਾਨੂੰ ਕਾਪੀਆਂ ਪੈਂਫਲੇਟ ਬਣਾ ਕੇ ਦਿੱਤੇ ਗਏ ਵੀ ਹਰ ਮਰੀਜ਼ ਨੂੰ ਆਹ ਟੀਕਾ ਪਹਿਲਾਂ, ਫਿਰ ਆਹ ਛੇ ਘੰਟੇ ਬਾਅਦ, ਫਿਰ ਆਹ ਐਸੇ ਸੀਕੁਐਂਸ 'ਚ ਹਰ ਇੱਕ ਦਾ ਇਲਾਜ ਹੋਏਗਾ ਤੇ ਉਹ ਰਿਪੋਰਟ ਬੈਕ ਵੀ ਕਰੋ ਵੀ ਕੀਤਾ ਗਿਆ। ਤੇ ਉਹ ਸਾਰੇ ਦੇ ਸਾਰੇ, ਮੈਂ ਸ਼ਬਦ ਵਰਤਨੀ ਆ, ਸਾਰੇ ਦੇ ਸਾਰੇ ਸਮੇਤ ਹੈਵੀ ਡੋਜ਼ ਸਟੀਰੋਇਡ ਸਾਨੂੰ ਕਿਹਾ ਗਿਆ ਦਿੱਤੇ ਜਾਣ, ਸਭ ਨੂੰ ਦਿੱਤੀਆਂ ਜਾਂਦੀਆਂ ਸੀ। ਉਹਨਾਂ ਨਾਲ ਫੰਗਸ ਉੱਗ ਉੱਗ ਕੇ ਕਈਆਂ ਦੀਆਂ ਅੱਖਾਂ ਕੱਢਣੀਆਂ ਪਈਆਂ, ਕਈਆਂ ਦੇ ਦਿਮਾਗ 'ਚ ਉੱਗ ਗਈ ਫੰਗਸ, ਸਾਰੇ ਦੇ ਸਾਰੇ ਮਰ ਗਏ।
ਜੀ।
ਯਾਨੀ ਕਹਿਣ ਦਾ ਭਾਵ ਮੈਂ ਸਿੰਪਲ ਸ਼ਬਦਾਂ 'ਚ ਦੱਸ ਦਿਆਂ, ਰੱਬ ਦਾ ਵਾਸਤਾ ਜੇ, ਬਸ ਮੈਂ ਬੇਨਤੀ ਕਰ ਸਕਦੀ ਹਾਂ, ਅੱਗੋਂ ਤਾਂ ਤੁਹਾਡੀ ਆਪਣੀ ਜ਼ਿੰਦਗੀ, ਤੁਹਾਡਾ ਸਰੀਰ, ਕਿ ਬਹੁਤ ਹੋ ਗਿਆ, ਹੁਣ ਇਸ ਵਿੱਚ ਆਪਣਾ ਤਮਾਸ਼ਾ ਨਾ ਬਣਾਈਏ। ਬੇਅੰਤ ਮੌਤਾਂ ਤਾਂ ਅਸੀਂ ਜੀ ਉਦੋਂ ਡੱਕਣ ਤੋਂ ਬਾਅਦ ਜਿਹੜੇ ਅੰਦਰ ਡਰ ਦੇ ਨਾਲ ਮਰ ਗਏ, ਕੁਝ ਮਾਨਸਿਕ ਰੋਗੀ ਹੋ ਗਏ, ਕੁਝ ਵਿਚਾਰੇ ਭੁੱਖ ਦੇ ਮਾਰੇ, ਨੌਕਰੀਆਂ ਗਈਆਂ, ਰੁਜ਼ਗਾਰ ਗਏ। ਹੁਣ ਛੱਡ ਦਈਏ ਇਸ ਚੀਜ਼ ਨੂੰ। ਇਹ ਤਾਂ ਪਹਿਲਾਂ ਵੀ ਸੀ, ਸੌ ਸਾਲ ਪਹਿਲਾਂ ਤੋਂ ਵੀ ਸੀ, ਖਰੇ ਉਸ ਤੋਂ ਵੀ ਪੁਰਾਣੀ, ਜਦੋਂ ਲੱਭੀ ਜਾ ਚੁੱਕੀ, ਤੇ ਅੱਗੋਂ ਵੀ ਰਹਿਣੀ ਹੈ। ਅਸੀਂ ਤੁਰ ਵੀ ਜਾਵਾਂਗੇ ਦੁਨੀਆ ਛੱਡ ਕੇ, ਸਾਡੇ ਤੋਂ ਬਾਅਦ ਵੀ ਸੌ ਸਾਲ ਬਾਅਦ ਆਣੀ ਹੈ। ਪਰ ਇਸ ਤਰੀਕੇ ਦਾ ਪੈਨਿਕ ਜੋ ਅਸੀਂ ਹਮੇਸ਼ਾ ਕ੍ਰੀਏਟ ਕਰਦੇ ਹਾਂ, ਪਲੀਜ਼ ਇਸ ਵਾਰ ਨਾ ਕੀਤਾ ਜਾਏ। ਖੰਘ ਜ਼ੁਕਾਮ ਜੇ ਕੋਈ ਗੱਲ ਨਹੀਂ, ਮਾਸਕ ਤੁਸੀਂ ਪਾਣਾ ਪਾ ਲਓ, ਬਸ ਉਹਦੇ ਨਾਲ ਇੰਨਾ ਹੀ ਹੈ ਕਿ ਤੁਸੀਂ ਦੂਜੇ ਨੂੰ ਨਹੀਂ ਇਨਫੈਕਸ਼ਨ ਦਓਗੇ, ਦੂਜਾ ਤੁਹਾਨੂੰ ਨਹੀਂ ਕਰਨਾ, ਆਹ ਨਹੀਂ ਕਰਨਾ, ਵੀਹ ਵੀਹ ਵਾਰ ਹੱਥ ਧੋਣੇ ਆ, ਇਹਨਾਂ ਚੀਜ਼ਾਂ ਨੂੰ ਪਲੀਜ਼ ਛੱਡੀਏ।
ਜੀ।
ਸਾਡੀ ਬਾਡੀ ਆਲਰੇਡੀ ਰੈਜ਼ਿਸਟੈਂਸ ਇਸ ਤੋਂ ਹੋ ਗਈ ਹੋਈ ਹੈ ਤੇ ਕੋਈ ਐਨੀ ਵੀ ਤਗੜੀ, ਜਿੰਨੇ ਵੀ ਡੈਥਸ ਜੋ ਇਹ ਰਿਪੋਰਟ ਕਰ ਰਹੇ ਨੇ ਵੀ ਅੱਜ ਚਾਰ ਕੇ ਪੰਜ ਡੈਥਸ ਹੋਈਆਂ, ਸਾਰੀਆਂ ਹੀ ਉਹ ਸਨ ਜਿਨ੍ਹਾਂ ਦੇ ਨਾਲ ਇਮਿਊਨਿਟੀ ਡਾਊਨ ਉਹਨਾਂ ਦੀ ਹੋਈ ਹੋਈ ਸੀ, ਓਲਡ ਏਜ ਸੀ ਜਾਂ ਕਿਸੇ ਦੇ ਕਿਡਨੀ ਟਰਾਂਸਪਲਾਂਟ ਸੀ, ਉਹੀ ਵਾਲੇ ਗਏ ਨੇ।
ਹੂੰ।
ਪਲੀਜ਼ ਪੈਨਿਕ ਨਾ ਕਰਿਓ, ਖੰਘ ਜ਼ੁਕਾਮ ਹੈ। ਇਹਦੇ ਅੱਗੇ ਜਦੋਂ ਟੈਸਟ ਨਹੀਂ ਸਨ ਹੋਏ ਹੁੰਦੇ ਫੇਰ ਵੀ ਤਾਂ ਇਹ ਹੁੰਦੀ ਸੀ, ਹੁਣ ਆਪਾਂ ਟੈਸਟ ਕਰੀ ਜਾਂਦੇ ਹਾਂ, ਪਰ ਤੁਹਾਨੂੰ ਸ਼ਾਇਦ ਅੱਜ ਲੱਗਦਾ ਹੋਏਗਾ ਇਹ ਜਿੰਨੇ ਵੀ ਸਾਲ ਉੱਨੀ ਤੋਂ ਬਾਅਦ ਦੇ ਲੰਘੇ ਆ, ਇਹ ਹਰ ਸਾਲ ਆਉਂਦੇ ਰਹੇ ਨੇ, ਅਸੀਂ ਕਦੇ ਰੌਲਾ ਨਹੀਂ ਪਾਇਆ ਵੀ ਆਏ ਆ ਗਏ ਠੀਕ ਹੈ, ਟੈਸਟ ਕਰਾ ਲਿਆ ਤਾਂ ਆ ਗਏ, ਨਾ ਟੈਸਟ ਕਰਾਇਆ ਤਾਂ ਉਂਝ ਹੀ ਲੰਘ ਗਏ, ਇਹ ਖਤਮ ਨਹੀਂ ਸੀ ਹੋਇਆ, ਪਰ ਸਾਰੇ ਆਰਾਮ ਨਾਲ ਚੱਲ ਰਹੇ ਸਨ।
ਜੀ। ਜੀ।
ਤਾਂ ਰੱਬ ਦਾ ਵਾਸਤਾ ਜੇ ਹੁਣ ਵੀ ਇਹਨੂੰ ਪਲੀਜ਼ ਪੈਨਿਕ ਨਾ ਕਰੋ।
ਜੀ।
ਇਹ ਪਹਿਲਾਂ ਵੀ
ਜੀ।
ਹੈ, ਘੱਟ ਆਪਾਂ ਆਮ ਵਾਂਗ ਬਿਲਕੁਲ ਸਿਰਫ ਇੱਕ ਇੱਕ ਧਿਆਨ ਰੱਖ ਲਿਓ ਕਿ ਜਿਹੜੇ ਪ੍ਰੋਸੈਸਡ ਖਾਣੇ ਨੇ ਇਹ ਕਦੇ ਵੀ ਠੀਕ ਨਹੀਂ ਸੀ, ਨਾ ਅੱਗੇ ਲਈ ਠੀਕ ਨੇ।
ਜੀ। ਜੀ।
ਉਹਨਾਂ ਦਾ ਵਾਇਰਸ ਨਾਲ ਕੁਝ ਲੈਣਾ ਦੇਣਾ ਨਹੀਂ, ਪਰ ਤੁਹਾਡੀ ਆਪਣੀ ਇਮਿਊਨਿਟੀ, ਤੁਹਾਡੇ ਅੰਗਾਂ ਦੇ ਕੰਮ ਕਾਰ, ਉਹਨਾਂ ਤੇ ਅਸਰ ਪੈਂਦਾ ਜੇ। ਸੋ ਬਿਹਤਰ ਹੈ ਆਪਾਂ ਕੁਦਰਤੀ ਖੁਰਾਕ ਨਾਲ ਜੋ ਤੁਸੀਂ ਰੋਜ਼ ਤਾਜ਼ਾ ਖਾਂਦੇ ਹੋ, ਸਿਰਫ ਉੱਥੇ ਸੀਮਤ ਰਹੋ ਕਿ ਫਲ ਸਬਜ਼ੀਆਂ ਅਸੀਂ ਨਾਰਮਲ ਲੈ ਖਾ ਰਹੇ ਹਾਂ, ਬਹੁਤ ਜੇ, ਇਸ ਤੋਂ ਵੱਧ ਕੁਝ ਵੀ ਐਕਸਟਰਾ ਨਹੀਂ।
ਜੀ। ਜੀ।
ਸਾਰੇ
ਜੀ।
ਵਿਟਾਮਿਨ ਸਭ ਕੁਝ ਮਿਲ ਜਾਏ।
ਹੂੰ। ਚਲੋ ਇਹੀ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਇਹ ਜਾਣਕਾਰੀ ਦੇ ਲਈ ਤੁਹਾਡੇ ਤੱਕ ਇਹ ਮਤਲਬ ਕਿ ਚਰਚਾ ਅਸੀਂ ਪਹੁੰਚਾ ਰਹੇ ਹਾਂ। ਮੈਡਮ, ਇੱਥੇ ਨਾ ਆਖਰੀ ਸਵਾਲ ਲਵਾਂਗੇ ਤਾਂ ਕਿ ਸੀਮਤ ਸਮੇਂ ਦੇ ਵਿੱਚ ਲੋਕ ਸਮਝ ਸਕਣ ਕਿ ਆਖਿਰਕਾਰ ਚੱਲ ਕੀ ਰਿਹਾ। ਕੀ ਜਿਵੇਂ ਹੁਣ ਟੀਕੇ ਦੀ ਗੱਲ ਤੁਰ ਪਈ, ਟੀਕੇ ਨੂੰ ਲੈ ਕੇ ਤਾਂ ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ, ਹੁਣ ਵੀ ਉੱਠਦੇ ਨੇ, ਕਹਿੰਦੇ ਫੇਰ ਟੀਕਾ ਲਵਾ ਲਓ ਕਰੋਨਾ ਦਾ।
ਅਹ ਦੇਖੋ ਭਾਜੀ, ਮੈਂ ਤਾਂ ਇੱਕ ਬੇਨਤੀ ਕਰ ਸਕਦੀ ਹਾਂ ਤੁਹਾਡੇ ਰਾਹੀਂ ਕਿ ਜੇ ਅਹ ਪਹਿਲਾਂ ਆਪਾਂ ਉਹਦਾ ਕੋਈ ਫਾਇਦਾ ਨਹੀਂ ਦੇਖਿਆ ਤਾਂ ਹੁਣ ਵੀ ਇਸ ਨੂੰ ਲਵਾਉਣ ਨਾਲ ਕੋਈ ਫਾਇਦਾ ਨਹੀਂ ਹੋਣ ਵਾਲਾ। america ਵਿੱਚ ਵੀ ਸਪਸ਼ਟ ਕਹਿ ਦਿੱਤਾ ਗਿਆ ਕਿ ਜਦ ਤੱਕ ਪੂਰਨ ਰੂਪ ਵਿੱਚ ਇਹਦੀ ਛੇ ਸੱਤ ਸਾਲ ਤੱਕ ਲੰਬੀ ਖੋਜ ਰਾਹੀਂ ਕੋਈ ਸਾਈਡ ਇਫੈਕਟਸ ਨਹੀਂ ਲੱਭਣਗੇ, ਉਦੋਂ ਤੱਕ ਇਸ ਨੂੰ ਮਾਰਕੀਟ ਵਿੱਚ ਨਹੀਂ ਭੇਜਣਾ। ਯਾਨੀ ਜੇ america ਵੀ ਇਹ ਮੰਨ ਗਿਆ ਤਾਂ ਕਿਰਪਾ ਕਰਕੇ ਆਪਾਂ ਫਿਰ ਦੁਬਾਰਾ ਉਸੇ ਚੱਕਰ ਵਿੱਚ ਨਾ ਫਸੀਏ।
ਜੀ।
ਅਸੀਂ ਟੀਕੇ ਨਾਲ ਹੋਈਆਂ ਮੌਤਾਂ ਜ਼ਿਆਦਾ ਵੇਖੀਆਂ ਸੀ। ਮੈਂ ਬੇਨਤੀ ਕਰ ਸਕਦੀ ਹਾਂ ਜੇ ਸਰਕਾਰ ਵਿੱਚ ਵੀ ਕੋਈ ਉੱਚ ਪੱਧਰੀ ਇਸ ਤਰ੍ਹਾਂ ਦੀ ਗੱਲ ਕੋਈ ਸੁਣ ਰਿਹਾ ਹੋਵੇ, ਉਹ ਪਲੀਜ਼ ਇਹ ਸਾਰੀਆਂ ਖੋਜਾਂ ਦੇਖ ਲੈਣ ਤੇ ਮੇਰਾ ਖਿਆਲ ਹੈ ਆਪਾਂ ਪ੍ਰੈਸ਼ਰਾਈਜ਼ ਨਾ ਕਰੀਏ। ਇਹ ਟੀਕਾਕਰਨ ਕਿਸੇ ਵੀ ਹਾਲ ਵਿੱਚ ਫਾਇਦੇਮੰਦ ਨਾ ਪਹਿਲਾਂ ਸਾਬਤ ਹੋਇਆ ਸੀ ਤੇ ਨਾ ਹੀ ਹੋਣ ਵਾਲਾ ਜੇ, ਜਦ ਤੱਕ ਸੰਪੂਰਨ ਰੂਪ ਵਿੱਚ ਉਹਦੀਆਂ ਇਨਵੈਸਟੀਗੇਸ਼ਨਸ ਨਾ ਹੋ ਜਾਣ।
ਜੀ, ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਧੰਨਵਾਦ।